ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਦੋਸਤ ਮਿੱਤਰ ਠੀਕ ਠਾਕ ਹੋਣਗੇ। ਸੋ ਜੀ ਆਪਣਾ ਬਲੌਗ ਅੱਜ ਦਾ ਜੀ, ਕਈ ਵੀਰ ਭਰਾ ਸਾਨੂੰ ਮੈਸੇਜ ਕਰਦੇ ਆ ਇੰਸਟਾ ਤੇ, ਫੇਸਬੁੱਕ ਤੇ ਵੀ ਵੀਰੇ ਤੁਹਾਡਾ ਪ੍ਰੋਪਰ ਐਡਰੈਸ ਨਹੀਂ ਸਾਨੂੰ ਪਤਾ ਵੀ ਕਿੱਥੇ ਹੈ। ਸੋ ਉਹਦੇ ਰਿਲੇਟਡ ਹੀ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਇੱਕ, ਸੋ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਵੇਗੀ। ਸੋ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਹਾਂਜੀ, ਆਹ ਆਪਣੀ ਪ੍ਰੋਪਰ ਐਡਰੈਸ ਆ ਜੀ, ਵਰਕਸ਼ਾਪ ਦੇ ਸ਼ਟਰ ਦੇ ਉੱਤੇ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੰਟੈਕਟ ਨੰਬਰ ਵੀ ਲਿਖਿਆ ਹੋਇਆ, ਪ੍ਰੋਪਰ ਆਪਣਾ ਐਡਰੈਸ ਲਿਖਿਆ ਹੋਇਆ। ਬਾਕੀ ਤੁਹਾਨੂੰ ਆਪਣੀ ਲੋਕੇਸ਼ਨ ਵੀ ਦੱਸ ਦਿੰਦੇ ਹਾਂ ਕਿੱਥੇ ਹੈਗੀ। ਆਪਣਾ ਰੋਡ ਜਾ ਰਿਹਾ ਜੀ, ਤਲਵੰਡੀ ਸਾਬੋ ਰੋਡ। ਸੋ ਇਹਦੇ ਉੱਤੇ ਹੀ ਆਪਣੀ ਵਰਕਸ਼ਾਪ ਹੈ। ਬਠਿੰਡੇ ਤੋਂ ਤਲਵੰਡੀ ਸਾਈਡ ਜਾਂਦੇ, ਤਲਵੰਡੀ ਸਾਬੋ, ਦਮਦਮਾ ਸਾਹਿਬ ਜਾਂਦੇ ਹਾਂ, ਤਾਂ ਰਸਤੇ ਵਿੱਚ ਆਪਣੀ ਵਰਕਸ਼ਾਪ ਆਉਂਦੀ ਹੈ। ਸੋ ਆਪਣਾ ਪ੍ਰੋਪਰ ਐਡਰੈਸ ਚੱਲ ਰਿਹਾ ਹੈਗਾ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਡਿਸਕ੍ਰਿਪਸ਼ਨ 'ਚ ਨੰਬਰ ਦੇ ਦਾਂਗੇ, ਤੁਸੀਂ ਕਾਲ ਵੀ ਕਰ ਸਕਦੇ ਹੋ। ਬਾਕੀ ਦੇਖ ਰਹੇ ਵੀਡੀਓ 'ਚ। ਸੋ ਇੱਕ ਗੱਲ ਹੋਰ ਬਾਈ ਜੀ, ਕਈ ਬੰਦੇ ਸਾਨੂੰ ਆ ਕੇ ਪੁੱਛਦੇ ਆ ਵੀਰੇ ਸਾਨੂੰ ਵੀ ਕਰਾਹ ਅਵੇਲੇਬਲ ਮਿਲ ਜੂਗਾ, ਅਸੀਂ ਤੁਰਤ ਪੈਰ ਲੈਣਾ ਹੋਵੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਅਸੀਂ ਐਕਸਟਰਾ ਕਰਾਹ ਬਣਾ ਕੇ ਰੱਖ ਲੈਂਦੇ ਹੁੰਦੇ ਹਾਂ, ਸੋ ਸਾਡੇ ਕੋਲੇ ਤਿਆਰ ਪਏ ਨੇ। ਸੋ ਮੇਰੇ ਵੀਰ ਭਾਈ ਮੇਰਾ ਜੋ ਦੂਰੋਂ ਆਉਂਦਾ ਹੈਗਾ, ਕਈ ਵਾਰੀ ਕੋਈ ਕੰਟੈਕਟ ਨੰਬਰ ਨਹੀਂ ਮਿਲਦਾ, ਤਾਂ ਉਹ ਆ ਸਕਦਾ ਬੇਝਿਜਕ, ਉਹਨੂੰ ਵੀ ਕਰਾਹ ਮਿਲ ਜੂਗਾ, ਪ੍ਰੋਪਰ ਉਹਦਾ ਹੱਲ ਕੀਤਾ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਕਰਾਹੇ ਪਏ ਨੇ ਆਪਣੀ।